ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਵਾਲੀ ਬਾਈ ਸ਼ੇਰੇ ਹਰਾਂ ਕੋਲੇ, ਤੇ ਅੱਜ ਵੀ ਬਾਈ ਹਰਾਂ ਕੋਲ ਪੂਰੇ ਡਾਇਮੰਡ ਪੀਸ ਹੀ ਆ, ਵਿੱਚ ਮੁਰ੍ਹਾ ਦੀਆਂ ਵੀ ਹੈਗੀਆਂ, ਨੀਲੀ ਰਾਵੀ ਦੀਆਂ ਵੀ ਹੈਗੀਆਂ, ਰਾਜਸਥਾਨ ਵਾਲੀਆਂ ਵੀ ਮੱਝਾਂ ਵਿੱਚ ਹੀ ਆ। ਆਹ ਵੇਖੋ ਡਾਇਮੰਡ ਪੀਸ, ਪਤਾ ਨਹੀਂ ਕਿੱਥੋਂ ਸ਼ੇਰਾ ਲਿਆਉਂਦਾ ਕੱਢ ਕੱਢ। ਤੇ ਆ ਜਾਓ ਆਪਾਂ ਸ਼ੇਰੇ ਬਾਈ ਨਾਲ ਗੱਲਬਾਤ ਕਰਦੇ ਆਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਹੋਰ ਮਹਿੰਦੇ ਸ਼ਾਹ, ਕੀ ਹਾਲ ਆ?
ਵਧੀਆ ਬਾਈ, ਵਧੀਆ।
ਠੀਕ ਠਾਕ?
ਕਿਵੇਂ ਕਾਰੋਬਾਰ, ਠੀਕ ਆ?
ਕਾਰੋਬਾਰ ਬਾਬਾ ਬੁੱਢਾ ਸਾਹਿਬ ਜੀ ਦੀ ਬਹੁਤ ਬਹੁਤ ਕਿਰਪਾ ਮਹਾਰਾਜ ਦੀ।
ਕਿਰਪਾ ਹੀ।
ਹੋਰ ਸੁਣਾਓ, ਸਾਡੇ ਭਰਾ ਸੰਦੀਪ ਦਾ ਕੀ ਹਾਲ ਆ?
ਵਧੀਆ, ਵਧੀਆ।
ਸਭ ਤੋਂ ਪਹਿਲਾਂ Sandeep dairy farm ਵੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਆਡਾ ਕੀ ਗੱਲ, ਵੀਰ ਕਿੱਥੇ ਚਲ ਗਿਆ ਅੱਜ?
ਕੰਮ ਸੀਗਾ।
ਵੀਰ ਨੇ ਦੱਸਿਆ, ਕਹਿੰਦਾ ਭਰਾ ਭਾਬੀ ਤੇਰੀ ਨਾਰਾਜ਼ ਹੁੰਦੀ, ਕਿਤੇ ਵਾਂਡਾ ਵੂੰਡਾ ਵੀ ਵੇਖਣਾ ਚਾਹੀਦਾ ਹੈ। ਉਹ ਕਹਿੰਦਾ ਦਿਹਾੜੀ ਕੁ ਵਾਂਡੇ ਵੂੰਡੇ ਵੇਖ ਲਈਏ ਹੈਂ। ਹੋਰ ਸੁਣਾਓ ਮਿੰਦੇ? ਠੀਕ ਠਾਕ? ਮਿੰਦੇ, ਅੱਜ ਆਪਣੇ ਕੋਲ ਮਈਆਂ ਹੈਗੀਆਂ ਨੇ ਪੰਜ ਝੋਟੀਆਂ, ਪੰਜੇ ਸਿਰੇ ਦੀਆਂ, ਤੇ ਐਸ ਝੋਟੀ ਦਾ ਕੱਦ ਪਹਿਲੋਂ ਵੀਰ ਆਪਾਂ ਨੂੰ ਸਾਰਿਆਂ ਨੂੰ ਦੱਸ ਦਈਏ ਵੀ ਇਹ ਸੰਦੀਪ ਵੀਰ ਦੇ ਬੰਦੇ ਭੇਜੇ ਆ, ਕੈਮਰਾਮੈਨ ਸ਼ੰਭੂ ਤੇ ਮਿੰਦਾ ਆਪਣੀ ਵੀਡੀਓ ਬਣਾਉਣ ਲੱਗਿਆ। ਵੀਰ ਨੂੰ ਅੱਜ ਕੰਮ ਸੀ ਕਿਤੇ ਤੇ ਉੱਥੇ ਚਲ ਗਿਆ। ਮਿੰਦੇ, ਇੱਕ ਨਾ ਮਹੀਂ ਦੀਆਂ ਨਿਸ਼ਾਨੀਆਂ ਵਿਖਾ ਦੇ ਸਾਰੀਆਂ A to Z।
ਲਓ ਜੀ।
ਵੇਖ ਮਹਿੰ ਤੇ ਝੋਟੀ ਦਾ ਕੱਦ ਕਾਠ ਮਿੰਦੇ, ਦੂਜਾ ਸੂਆ ਸੂਣੀ ਆ ਤੇ ਚਾਰ ਦੰਦ ਆ, ਖੀਰੀ ਝੋਟੀ, ਪਹਿਲਾ ਸੂਆ ਸੂਈ ਆ। ਤੇ ਇੱਧਰ ਅਜੇ 10 ਤੋਂ 12, 13 ਦਿਨ ਝੋਟੀ ਦੇ ਬਾਕੀ ਆ ਤੇ ਵੇਖ ਝੋਟੀ ਲੇਵਾ ਕੱਢਣ ਡਈ।
ਖੋਲੋ, ਖੋਲੋ ਬਈ ਫਿਰ।
ਤੇ ਕੱਦ ਕਾਠ ਵਿਖਾ ਦੇ ਤੇ ਨਿਸ਼ਾਨੀਆਂ ਨੀਲੀ ਦੀਆਂ ਵਿਖਾ ਦੇ, ਹੈ ਕਿ ਨਹੀਂ ਅੱਤ ਦਾ ਪੀਸ ਵੇਖ।
ਐ ਪੂਰਾ, ਪੂਰੀਆਂ ਨਿਸ਼ਾਨੀਆਂ।
ਬੰਦੇ ਜਿੱਡੀ ਉੱਚੀ ਆ। ਨਸਲ
ਸੂਆ ਕਿੰਨਵਾਂ ਬਾਈ, ਸੂਆ ਕਿੰਨਵਾਂ ਇਹ?
ਸੂਆ ਦੂਜਾ ਸੂਆ ਸੂਣੀ ਆ ਤੇ ਚਾਰ ਦੰਦ ਆ।
ਚਾਰ ਦੰਦ ਦਾ।
ਚਾਰ ਦੰਦ, ਦੂਜਾ ਸੂਆ ਸੂਣੀ ਆ।
ਕੱਦ ਹੁਣ ਵੇਖੋ, ਉੱਥੇ ਥਾਂ ਨਾ ਥੋੜਾ ਉੱਚਾ ਹੀ ਹੁਣ।
ਇਹ ਸੰਦੀਪ ਵੀਰ ਆਪ ਡਾਇਮੰਡ ਦੀ ਆ।
ਠੀਕ ਆ।
ਤੇ ਗਾੜੀ ਧਨਾੜ ਦਾ ਟੀਕਾ ਲੱਗਾ ਇਹਨੂੰ। ਆਹ ਵਿਖਾ ਦੇ ਸ਼ੰਭੂ ਮਿੰਦੇ, ਪਿਓਰ ਚਾਰ ਦੰਦ ਆ, ਵੇਖ ਲਾ।
ਠੀਕ ਹੈ।
ਤੇ ਠੰਡੀ ਵੇਖ ਲਾ ਝੋਟੀ।
ਲੈ ਚੱਲੋ ਜੀ।
ਵੇਖ ਸੰਦੀਪ, ਸ਼ੰਭੂ, ਹੈ ਕਿ ਨਹੀਂ ਨਸਲ ਝੋਟੀ ਦੇ?
ਕਿੰਨੇ ਕੁ ਦਿਨ ਲੈਂਦੀ ਹੈ ਜੀ ਸ਼ੇਰਿਆ?
ਸੰਦੀਪ, ਮਿੰਦੇ, 10 ਤੋਂ 12 ਦਿਨ ਲੈ ਜਾਣੇ ਅਜੇ।
ਅੱਛਾ, 10-12 ਦਿਨ ਲੈਂਦੀ ਆ ਅਜੇ।
ਹਾਂ।
ਆਹ ਥਣ ਲੇਵਾ ਕਰੋ ਚੈੱਕ।
ਫੁੱਟਬਾਲ ਵਾਂਗੂ ਲੇਵਾ ਬਣਾਊਗੀ ਮਿੰਦੇ।
ਬਹੁਤ ਸੋਹਣੀ ਕੁਆਲਿਟੀ ਆ।
ਆ ਵੇਖ। ਵੇਖ ਝੋਟੀ ਤੇ ਕੱਦ ਕਾਠ ਵਿਖਾ ਝੋਟੀ। ਅੱਜ ਆਈ ਆ ਝੋਟੀ ਬਾਰਡਰ ਲਾਈਨ ਤੋਂ, ਆਉਂਦਿਆਂ ਪੈਂਡਾ ਪੂੰਡੇ 'ਚ ਪਈ ਆ, ਅਜੇ ਇਹਦਾ ਮੇਕਅਪ ਹੀ ਕਰਕੇ ਬਸ ਆਪਾਂ ਵੀਡੀਓ ਹੀ ਬਣਾਈ ਆ ਝੋਟੀ ਦੀ। ਨਸਲ ਵਿਖਾ ਦੇ ਝੋਟੀ ਦੀ, ਵੇਖ।
ਤੇ ਮੁੱਲ ਇਹਦਾ ਸ਼ੇਰੇ ਬਾਈ?
ਮੁੱਲ ਮਿੰਦਿਆ ਤੂੰ ਕਰ ਦੇ, ਅੱਜ ਵਾਹਵਾ ਚਿਰ ਬਾਅਦ ਆਇਆ, ਤੈਨੂੰ ਬੜਾ ਮਿਸ ਕੀਤਾ ਹੈ।
ਅੰਦਾਜ਼ਾ ਦੱਸਣਾ ਹੀ ਪੈਣਾ।
ਝੋਟੀ ਮਿੰਦੇ ਜੇ ਤੇ ਹੁੰਦੀ ਸੂਈ, ਫੇਰ ਤੇ ਇੱਕ 35-40 ਦੀ ਸੀ, ਤੇ ਅੱਜ ਕਰਾ ਦੇ ਜਿੰਨੀ ਛੋਟ ਕਰਾਉਣੀ, ਖੁੱਲੀਆਂ ਛੋਟਾਂ ਕਰਾ ਦੇ।
ਕਿੰਨੇ ਦੀ?
ਜੇ ਸੂਈ ਤੇ ਇੱਕ 35 ਦੀ, ਅੱਜ ਛੋਟ ਕਰਾ ਦੇ ਜਾ।
ਸਵਾ ਦੀ।
ਹੈਂ?
ਸਵਾ ਦੀ।
5000 ਛੋਟ ਕਰਾਂਗੇ, 1.20 ਦੀ ਹਾਂ ਨਾ ਦੇਣੀ। ਤੇ ਝੋਟੀ ਦਾ ਕੱਦ ਕਾਠ ਵਿਖਾ ਦੇ, ਐਡੀ ਝੋਟੀ ਦੇਣੀ ਨਹੀਂ ਕਿਸੇ ਨੇ 1.20 ਦੀ।
1,20,000 ਦੀ।
ਹਾਂ, ਅਜੇ ਝੋਟੀ 12-14 ਦਿਨ ਖੜਦੀ ਆ।
ਖੜਦੀ ਆ ਜੀ।
ਹਾਂ।
ਠੀਕ ਹੈ ਜੀ।
ਝੋਟੀ 'ਚ ਨਹੀਂ ਸ਼ੱਕ ਜਿਹਨੇ। ਆਹ ਨੀਲੀ ਰਾਵੀ ਵੇਖ ਲਾ, ਸਾਰੀਆਂ ਨੀਲੀਆਂ ਇਕੱਠੀਆਂ। ਵੇਖ ਝੋਟੀ ਦਾ ਵਜਨ ਵਿਖਾ ਮਿੰਦੇ।
ਪੂਰੀ ਰਾਜੀ ਭਲੀ।
ਪੂਰੀ ਰਾਜੀ ਬਾਜੀ, ਦੂਜਾ ਸੂਆ। ਇੱਧਰ ਕੈਮਰਾ ਮਾਰ ਦੇ, ਨਾੜੂ ਤੇ ਬੱਚਾ ਆ, ਤੀਜਾ ਦਿਨ ਸੂਈ ਨੂੰ ਹੋਇਆ ਤੇ ਚਵਾਈ ਲੱਗੀ ਆ, ਭਾਵੇਂ ਨਿਆਣਾ ਚੋਵੇ ਭਾਵੇਂ ਸਿਆਣਾ ਚੋਵੇ। ਵੇਖੀਂ ਮਿੰਦੇ, ਇੱਧਰ ਮਾਰ ਕੈਮਰਾ, ਵੇਖ ਚਵਾਈ ਲੱਗੀ ਝੋਟੀ ਨੂੰ।
ਠੀਕ ਆ, ਖੋਲ ਬਾਈ ਫਿਰ।
ਜਿੱਥੇ ਆਖੇ ਲੈਂਟਰ ਤੇ ਧਾਰ ਘਲਾ ਦਈਏ ਨਾ।
ਬਸ ਘਲਾ ਦੇ, ਫਤਿਹਗੜ੍ਹ ਚੂੜੀਆਂ ਘਲਾ ਦੇ ਧਾਰ।
ਜਿੱਥੇ ਆਖੇਂਗਾ ਧਾਰ ਤੇ ਸੰਦੀਪ ਤੱਕ ਘਲਾ ਦਾਂਗੇ।
ਬਸ ਠੀਕ ਆ, ਖੋਲੋ ਬਾਈ।
ਵੇਖ ਵਜਨ ਝੋਟੀ ਦਾ। ਇਹ ਹੁਣ ਕਿਸੇ ਦੀ ਮਿੰਦੇ ਸੇਵਾ ਆ, ਕੋਈ 12 ਚੋ ਲੇ, 14 ਚੋ ਲੇ, 15 ਚੋ ਲੇ, ਤੀਜੇ ਦਿਨ ਦੀ ਸੂਈ, ਥੱਲੇ 10 ਕਿਲੋ ਬੌਲਾ ਆ।
ਪਿਓਰ ਨੀਲੀ ਰਾਵੀ।
ਪਿਓਰ ਨੀਲੀ ਰਾਵੀ, ਬੱਗੀ ਮੁੱਛ, ਬੱਲਾ ਮੱਥਾ ਮਾਣਕੀ ਅੱਖ, ਵੇਖ ਨਸਲ ਵੇਖ ਤੇ ਪਿੱਠ ਵੇਖ ਝੋਟੀ ਦੀ।
ਬੱਗੀ ਮੁੱਛ, ਤੇ ਮਾਣਕੀ ਅੱਖ। ਬਲੈਰੋ ਵਾਲੀ ਹੈ ਵੀ।
ਹਾਂ, ਬਲੈਰੋ ਵਾਲੀ ਹੈ। ਨਹੀਂ ਚੱਲ ਜੂ ਹਾਥੀ ਜੀ ਮਿੰਦੇ, ਐਵੇਂ ਬਲੈਰੋ ਸਾਰੀਆਂ ਮਈਆਂ ਵੱਡੀ ਤੋਂ ਵੱਡੀ ਵੀ ਹਾਥੀ ਚੱਲ ਜਾਂਦੀ। ਵੇਖ ਨਸਲ ਵੇਖ ਮੈਂਹ ਤੇ, ਤੇ ਪਿੱਠ ਪੁੜਾ ਵਿਖਾ ਮੈਂਹ ਦਾ ਕਰਾਂ।
ਲਓ।
ਇੱਥੇ ਬਾਹਰ ਹੀ ਵਿਖਾ ਦੇ, ਅੰਦਰ ਹਨੇਰਾ ਨੂਰਾ ਹੋ ਜਾਂਦਾ ਚੰਗੀ ਤਰ੍ਹਾਂ।
ਠੀਕ ਹੈ।
ਵੇਖ ਝੋਟੀ। ਮੱਖੀ ਤਿਲਕਦੀ ਕਿ ਨਹੀਂ?
ਪੂਰੀ ਪੂਰੀ।
ਵੇਖ ਸਫਾਈਆਂ ਵੇਖ ਝੋਟੀ ਦੀਆਂ। ਸੇਵਕ ਬੰਨ੍ਹੀ ਜਾ।
ਕਿੰਨਾ ਦੁੱਧ ਕਰੂਗੀ ਬਈ ਤੇਰੇ ਹਿਸਾਬ ਨਾਲ?
ਦੁੱਧ 13-14 ਕਿਲੋ ਸੰਦੇ ਹੋਏ ਮਿੰਦੇ ਚਵਾਊਗੀ।
ਵੀ 13-14 ਕਿਲੋ ਦੁੱਧ ਚਵਾ ਦੂ। ਤੇ ਮੁੱਲ ਇਹਦਾ ਬਈ ਸ਼ੇਰੇ?
ਸੰਦੀਪ, ਕਿੰਨੇ ਦੀ ਦੇ ਦਈਏ ਮਿੰਦੇ?
ਤੂੰ ਹੀ ਦੱਸੋ।
ਸੇਮ ਹੀ ਦੇਣੀ ਆ। ਇੰਨੇ ਭਾਅ ਦੀ ਕਿਸੇ ਨੇ ਝੋਟੀ ਦੇਣੀ ਨਹੀਂ ਆ। ਇਹ ਮੁੱਲ ਜਿਹੜਾ ਮਿੰਦੇ ਕਰਨ ਡੇ ਆ ਨਾ, ਇਹ ਚੋਂ ਇਹ ਛੋੜ ਛੱਪਾ, ਇਹ ਫਿਕਸ ਮੁੱਲ ਹੀ ਆ।
ਦੋਨੇ ਇੱਕ ਰੇਟ ਦੀਆਂ?
ਹਾਂ, ਦੋਵੇਂ ਇੱਕ ਰੇਟ ਦੀਆਂ, ਇੱਕ 20-20 ਦੀਆਂ ਦੇਣੀਆਂ।
ਦੋਨੇ ਜੋੜਾ ਹਾਂ।
ਵੇਖ ਲੈ ਝੋਟੀ। ਦੱਸ ਦੇ ਅੱਜ ਵੀ ਕੋਈ ਧੱਕਾ ਤੇ ਨਹੀਂਗਾ।
ਨਹੀਂ ਨਹੀਂ, ਜੇ ਕੋਈ ਜੋੜਾ ਲਊਗਾ ਇੱਕ 20-20 ਦੀ।
ਵੇਖ ਝੋਟੀ। ਹਾਂ, ਇੱਕ 20-20 ਦੀ।
ਸੁੰਬਾ ਥਣ ਲੱਗਾ।
ਸੁੰਬਾ ਥਣ ਤੇ ਐ ਮੈਂਹ ਨੂੰ ਵਿਖਾਲੀ ਇੱਧਰ, ਰੱਬ ਨੇ ਭਾਗ ਲਾਏ ਮਿੰਦੇ।
ਆ ਪਾਈਪਾਂ ਵੇਖੋ ਨਾਲੇ।
ਪਾਈਪਾਂ ਵੇਖੋ ਤੇ ਮੈਂਹ ਦਾ ਲੇਵਾ ਵੇਖ ਜਿੱਦਾਂ ਫੁੱਟਬਾਲ ਹੁੰਦਾ ਆ। ਵੇਖੀਂ ਮੈਂਹ ਦੀ ਚਵਾਈ ਲੱਗੀ ਕਿਤੇ। ਪਰਾਂ ਸਿੱਧੀ ਹੋ। ਡਰ ਗਈ ਉਹ।
ਸੂਆ?
ਸੂਆ ਦੂਜਾ, ਛੇ ਦੰਦ।
ਸੂਆ ਸੂਈ ਨਾਲ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ 12-13 ਦਿਨ ਦੀ ਸੂਈ ਆ।
ਅੱਛਾ, 12-13 ਦਿਨਾਂ ਦੀ ਸੂਈ।
ਇੱਧਰ ਵੇਖੀਂ ਚਵਾਈ। ਮੋਟਰ ਹੀ ਹੈਗੇ। ਵੇਖ ਚਵਾਈ। ਮਿੰਦੇ 2 ਤੋਂ 2.5 ਕਿਲੋ ਗਾੜ ਹੀ ਆ ਝੋਟੀ ਦੀ ਤੇ ਨਾੜਾਂ ਨੂੜਾਂ ਵਿਖਾ ਆਣ ਕੇ, ਅੱਗੋਂ ਵਿਖਾ ਇੱਧਰ ਆਣ ਕੇ।
ਲਓ ਜੀ।
ਇੱਧਰ ਆਣ ਕੇ ਮਾਰ ਕੈਮਰਾ, ਵੇਖ ਬਿਜਲੀ ਘਰ ਬਣਿਆ। ਵੇਖ ਝੋਟੀ ਦੇ ਸਫਾਈਆਂ ਸਫੂਈਆਂ।
ਹਾਂ, ਖੋਲੋ ਬਈ।
14 ਕਿਲੋ ਮਿੰਦੇ ਤਿਆਰ ਦੁੱਧ ਆ, ਡੱਬੇ ਮਾਰ ਲੇ ਜਿਹੜਾ ਮਰਜ਼ੀ ਆਣ ਕੇ।
14 ਲੀਟਰ ਦੁੱਧ ਤਿਆਰ ਹੈ।
ਹਾਂ, ਤਿਆਰ ਆ। ਤੇ ਝੋਟੀ ਨੂੰ ਲੇਵਾ ਵੇਖ ਤੇ ਨਸਲ ਵੇਖ ਤੇ ਬਾਡੀ ਵੇਖ ਝੋਟੀ ਦੀ।
ਮਗਰ ਕੀ ਆ ਗਿਆ ਇਹਦੇ?
ਮਗਰ ਕੱਟੀ।
ਮਗਰ ਵੀ
12-13 ਦਿਨ ਦੀ ਸੂਈ ਆ ਤੇ ਵੇਖ ਲੇਵਾ ਵਿਖਾ ਝੋਟੀ ਦਾ।
ਲਓ ਜੀ, ਲੈ ਚੱਲ। ਠੀਕ ਆ।
ਸੇਵਕ ਮਾੜੀ ਜਿਹੀ ਇੱਕੀ।
ਦੁੱਧ ਵਾਲੀ ਮੱਝ ਆ ਪੂਰੀ।
ਦੁੱਧ ਵਾਲੀ ਮੈਂਹ, ਦੁੱਧ ਵਾਲੀ।
ਪਿੱਠ ਪੂਰਾ ਨਾਲੇ ਚੌੜਾ ਐਨ।
ਬੱਚੇ ਦਾ ਕਰਦੀ
ਲੈ ਚੱਲੋ ਜੀ, ਲੈ ਚੱਲੋ। ਸ਼ੇਰੇ, ਫਿਰ ਇਹ ਕਿੰਨੇ ਦੇ ਦਈਏ?
ਇਹ ਵੀ ਦੇ ਦੇ ਮਿੰਦਿਆ ਜਿੰਨੇ ਦੀ ਦੇਣੀ ਆ।
ਦੱਸ ਦੇ ਫਿਰ।
ਵੇਖ ਮੈਂਹ ਵੇਖ ਤਾਂ ਤੂੰ।
ਐ ਪੂਰਾ ਥਣ।
ਐ ਸਿਰੇ ਦੀ ਮੈਂਹ, ਸਿਰੇ ਦੀ ਵੇਖ, ਲੇਵਾ ਵੇਖ ਲੱਗਾ ਕਿਤੇ ਉਂਗਲ ਨਹੀਂ ਖੁੱਭਦੀ ਲੇਵੇ ਚ।
ਫੁੱਟਬਾਲ ਵਾਲਾ।
ਹਾਂ, ਚੁਆਈ ਤੋਂ 1-2 ਘੰਟੇ ਡੰਗਰ ਲੇਟ ਹੋ ਗਏ ਮਿੰਦੇ, ਤੂੰ ਲੇਟ ਹੋ ਗਿਆ।
ਹਾਂ ਹਾਂ।
ਸਵੇਰੇ ਆਪਾਂ 3 ਵਜੇ ਦੀਆਂ ਮਈਆਂ ਚੋਈਆਂ, ਵੀਡੀਓ ਬੰਦ ਕਰਕੇ ਇਹ ਨਹੀਂ ਆਖਣਾ ਵੀ ਆਪਾਂ 6 ਵਜੇ ਚਵਾਈ ਕੀਤੀ ਆ।
ਹਾਂ ਹਾਂ।
ਹੁਣ 5 ਵੱਜ ਗਏ, ਵੇਖ ਲੇਵਾ ਮੈਂਹ ਦਾ। 14 ਕਿਲੋ ਦੁੱਧ ਜਿਹੜਾ ਮਰਜ਼ੀ ਮਿਲ ਲੇ ਤੇ ਵੇਖ ਬਾਡੀ ਝੋਟੀ ਦੀ, ਹੈ ਕਿ ਨਹੀਂ ਮੀਟਰ ਚੌੜੀ ਇੱਥੋਂ?
ਨਹੀਂ ਹੈਗੀ ਮੀਟਰ। ਤੇ ਇਹ ਕਿੰਨੇ ਦੇ ਦਈਏ ਬਾਈ?
ਮਿੰਦੇ ਮੁੱਲ ਆ 1.25, 3000 ਛੋਟ, 1.22 ਦੀ ਦੇਵਾਂਗੇ।
ਇਹ 1.22 ਦੀ?
ਹਾਂ, 1.22 ਦੀ।
ਠੀਕ ਹੈ। ਤੇ
ਮਿੰਦੇ ਆ ਗੱਬਣ ਮੈਂਹ ਵੇਖੀਂ, ਇੱਧਰ ਵਿਖਾ।
ਲਿਆਓ ਜੀ।
ਪੀਸ ਵੇਖ ਲੈ ਇਕੱਠੇ ਕੀਤੇ ਤੇਰੇ ਭਰਾ ਨੇ। ਮਹਾਰਾਜ ਦੇਣ ਵਾਲਾ ਬਾਬਾ ਬੁੱਢਾ।
ਨਹੀਂ, ਨਹੀਂ,
ਮੈਂਹ ਦੀ ਬਾਡੀ ਵਿਖਾ ਦੇ, ਮੈਂਹ ਅਜੇ ਹਫਤਾ ਖੜਦੀ ਓ।
ਚੱਲੋ ਜੀ, ਖੋਲ।
ਤੇ ਮੈਂਹ 16 ਕਿਲੋ ਦੁੱਧ ਦੀ ਗਰੰਟੀ ਤੇ ਦੇਣੀ ਆ।
ਇਸ ਵਾਰ 16 ਕਿਲੋ ਦੁੱਧ?
ਨਾ ਨਾ, ਗੱਬਣ ਆ, ਗੱਬਣ ਆ, ਹਫਤਾ ਖੜਦੀ, 15-16 ਕਿਲੋ ਵਾਲੀ ਆ।
16 ਕਿਲੋ ਦੁੱਧ ਦੀ ਗਰੰਟੀ।
ਹਾਂ, 15-16 ਕਿਲੋ ਦੁੱਧ ਤੇ ਗਰੰਟੀ ਦੇਵਾਂਗੇ ਤੇ ਮੈਂਹ ਦੀ ਬਾਡੀ ਵਿਖਾ ਵੀ ਕਿੱਡੀ ਕੁ ਵੱਡੀ ਮਿੰਦੇ, ਦੱਸ ਦੇ।
ਪੂਰੀ।
ਹਾਥੀ ਦਾ ਬੱਚਾ ਹੀ ਆ, ਹਾਥੀ ਆ ਗਿਆ ਤੇ ਬੱਚਾ ਕਿਹੜਾ ਹਾਥੀ ਆ। ਲੈ ਚੱਲੋ।
ਮਿੰਦੇ, ਹੈ ਕਿ ਨਹੀਂ ਪੀਸ?
ਨਹੀਂ ਹੈ। ਕਿੰਨੇ ਦਿਨ ਲੈ ਜਾਊਗੀ ਤੇਰੇ ਹਿਸਾਬ ਨਾਲ?
ਇਹ ਹਫਤਾ ਖੜਦੀ ਅਜੇ।
ਲਓ ਵੇਖੋ ਇਹ।
ਮਿੰਦੇ, ਮੈਂਹ ਦੀ ਭਾਰ ਦੀ, ਥਣਾਂ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਹੈ ਜੀ।
ਰੂੰ ਵਰਗੀ ਚਿੱਪਣ ਹੋਊਗੀ ਵੇਖ। ਇਹ ਵੀ ਨੀਲੀ ਬਰੀਡ ਮਿਕਸ ਹੀ ਥੋੜੀ, ਵੇਖ ਮੈਂਹ। ਬਾਡੀ ਵਿਖਾ ਮਿੰਦੇ ਮੈਂਹ ਦੀ।
ਲੈ ਚੱਲੋ। ਲਓ ਜੀ ਵੇਖੋ, ਦੁੱਧ ਵਾਲੀਆਂ ਨਾੜਾਂ ਨੂੜਾਂ ਤੇ ਪਾਈਪਾਂ ਵੇਖੋ ਕਿਵੇਂ ਲੱਗੀਆਂ ਮੱਝ ਨੂੰ।
ਬਾਡੀ ਵਿਖਾ ਵੇਖ ਮਿੰਦੇ, ਹੈ ਕਿ ਨਹੀਂ ਮੈਂਹ ਉਦਾਂ?
ਇਹਦੇ ਹੀ ਪੈਰ ਧੋਤੇ ਹਨਾ।
ਹਾਂ। ਪਿਛਲੀ ਵੀਡੀਓ 'ਚ ਮਿੰਦੇ ਆਪਾਂ ਨੂੰ ਕੋਈ ਕਹਿੰਦਾ, ਆਖੀ ਜਾਂਦਾ, "ਵੇਖ ਸ਼ੰਭੂ, ਵੇਖ ਸ਼ੰਭੂ।" ਮੈਂ ਹੁਣ ਕੈਮਰਾ ਸ਼ੰਭੂ ਨੇ ਫੜਿਆ ਤੇ ਸ਼ੰਭੂ ਦਾ ਹੀ ਨਾਂ ਲੈਣਾ ਆ। ਹੁਣ ਤੇਰੇ ਹੱਥ 'ਚ ਕੈਮਰਾ ਤੇ ਤੈਨੂੰ ਹੀ ਆਖਣਾ, ਵੇਖ ਮਿੰਦਿਆ।
ਬੋਲੋ ਵੀਰੇ ਮੁੱਲ ਇਹਦਾ ਸ਼ੇਰੇ ਬਾਈ।
ਮਿੰਦੇ, 1.25 ਦੀ ਮੈਂਹ ਦਵਾਂਗੇ। ਜੇ ਮੈਂਹ ਸੂਈ ਹੁੰਦੀ ਤੇ ਫੇਰ ਮੈਂਹ 1.35 ਦੀ ਸੀ। ਮੈਂਹ ਦੀ ਬਾਡੀ ਵਿਖਾ ਦੇ। ਅੱਜ ਮੁੱਲ ਇਹ ਸੇਲ ਹੀ ਸੇਲ ਹੀ ਲਾਤੀ ਅੱਜ ਸੰਦੀਪ। ਵੇਖ ਮੈਂਹ ਨੂੰ ਥਣ ਲੇਵਾ।
ਨਹੀਂ, ਠੀਕ।
ਵੇਖ ਸਫਾਈਆਂ ਮੈਂਹ ਦੀਆਂ, ਕਿਤੇ ਕੋਈ ਬਾਈ ਨਹੀਂ। ਵੇਖ, ਵੇਖ ਮੈਂਹ।
ਐ ਠੰਡੀ ਸੀਲ ਨਾਲ।
ਹਾਂ, ਸਵਾ ਦੀ ਮੈਂਹ ਦੇਣੀ ਆ ਮਿੰਦੇ, ਵਿੱਚੋਂ ਛੋਟ ਹਾਂ, 1,25,000 ਦੀ ਮੈਂਹ, 15 ਕਿਲੋ ਦੀ ਗਾਰੰਟੀ ਤੇ ਦਵਾਂਗੇ।
1 ਲੱਖ ਤੇ 25,000 ਦੀ। ਤੇ ਆਹ ਕਰਮਾਂ ਵਾਲੀ?
ਇਹ ਕਰਮਾਂ ਵਾਲੀ ਦੂਜਾ ਸੂਆ ਤੇ 10 ਦਿਨ ਖੜਦੀ ਤੇ ਝੋਟੀ ਦੀ ਬਾਡੀ ਵਿਖਾ, ਵੇਖ ਕੋਈ ਹੈ ਕਿ ਨਹੀਂ ਸਿਰੇ ਤੋਂ ਸਿਰਾ ਪੀਸ।
ਨਹੀਂ, ਸਿਰਾ ਹੀ ਆ।
ਵੇਖ ਪੀਸ।
ਐ ਮੋਬਾਈਲ 'ਚ ਪੂਰੀਆਂ ਹੀ ਨਹੀਂ ਆਉਂਦੀਆਂ ਹੈਂ।
ਵੇਖ ਤੁਰਦੀ ਕਿ ਨਹੀਂ ਥਲਕ ਥਲਕ, 1 2 1 2 ਕਰਦੀ ਉਹ।
ਹਾਂ, ਲੈ ਚੱਲ, ਲੈ ਚੱਲ, ਲੰਮੀ ਲੈ ਚੱਲ।
ਅੱਜ ਸੰਦੀਪ ਦੇ ਦੋਵੇਂ ਤਿੰਨੇ ਚੇਲੇ ਆਏ ਇਕੱਠੇ ਹੋ ਕੇ, ਸ਼ੰਭੂ, ਮਿੰਦਾ।
ਐ ਕਾਲੀ ਸ਼ਾਹ ਨਾਲ।
ਕਾਲੀ ਸ਼ਾਹ ਕਿਹਦੇ ਵਰਗੀ ਕਹਿਣਾ ਨਾ, ਸੁਰਮੇ ਰੰਗੀ।
ਸੁਰਮੇ ਰੰਗੀ।
ਹਾਂ।
ਲੈ ਚੱਲੇ, ਵੇਖੋ ਪੂਰੀ ਚੌੜੀ ਮੱਝ ਨਾਲ।
ਤੇ ਆਫਰ ਹੀ ਉਹ ਮਿੰਦਿਆ ਅੱਜ ਇਹਦਾ।
ਇਹ ਕਿੰਨੇ ਦੀ?
ਕਿੰਨੇ ਦੀ ਦੇ ਦਈਏ, ਦੱਸ?
ਦੱਸ ਦੇ ਤੂੰ ਆਪ।
ਦੇ ਦਈਏ ਲੱਖ ਦੀ, ਕਰਾ ਦੇ ਛੋਟ ਜਿੰਨੀ ਕਰਾਉਣੀ, ਖੁੱਲ੍ਹੀ ਕਰਾ ਦੇ।
ਚੱਲ ਕਰ ਦੇ ਦੋ।
ਦੋ ਨਹੀਂ ਕਰਨੀ, ਵੱਧ ਕਰਨੀ ਆ।
ਪੰਜ ਕਰ ਦੇ।
ਪੰਜ ਵੀ ਨਹੀਂ ਕਰਨੀ, ਹੋਰ ਵੱਧ ਕਰਨੀ ਆ।
10 ਕਰ ਦੇ।
90,000 ਦੀ ਹਾਂ ਨਾ ਝੋਟੀ ਦੇਣੀ ਮਿੰਦਿਆ, ਕੋਈ ਦੇ ਕੇ ਵਿਖਾ ਦੇ, ਯਾਦ ਕਰੇਗਾ ਜਿਹੜਾ ਲਊਗਾ।
ਨਹੀਂ, ਠੀਕ ਆ।
ਝੋਟੀ 1.25 ਲੱਖ ਦੀ, ਇਹ ਵੀ 10 ਦਿਨ ਸਾਂਭ ਆ, ਆਫਰ ਹੀ ਉਹ ਬਸ ਐਂਡ ਲਈ ਮਹੀਂ 90,000 ਦੀ।
ਬਸ 90,000।
ਤੇ ਮੈਂਹ ਦੀ ਸਫਾਈਆਂ ਵੇ, 10 ਦਿਨ ਤੰਬੂ ਲਾ ਜੂ ਮੈਂਹ ਅਜੇ। 13-14 ਕਿਲੋ ਵਾਲੀ ਝੋਟੀ ਆ ਤੇ 90,000 ਦੀ।
90,000 ਦੀ। ਆਹੀ ਆ ਪਸ਼ੂ?
ਇਹੀ ਪੰਜ ਝੋਟੀਆਂ ਨੇ ਸਿਰੇ ਦੀਆਂ।
ਪੰਜੇ ਸਿਰੇ ਦੀਆਂ।
ਪੰਜੇ ਸਿਰੇ ਦੀਆਂ। ਤੇ ਐਡਰੈਸ ਦੱਸ ਦਈਏ ਆਪਣਾ ਮਿੰਦੇ ਵੀਰ ਦੁਬਾਰਾ।
ਬੋਲੋ ਜੀ।
ਨਾਂ ਮੇਰਾ ਸ਼ੇਰਾ ਸੰਧੂ ਆ, ਪਿੰਡ ਰਵਾਲ ਆ।
ਹਾਂਜੀ।
ਏਰੀਆ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ ਆ, ਪਰ ਅੰਮ੍ਰਿਤਸਰ ਆਪਾਂ ਨੂੰ ਲਾਗੇ ਪੈਂਦਾ। ਵੇਖ ਦਰਸ਼ਨ ਕਰਾ ਝੋਟੀ ਦੇ।
ਕਰਤੇ ਬਸ, ਹੋ ਗਿਆ।
ਹੈਂ?
ਤੇ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 9781947425। ਤੇ ਆਓ ਤਸੱਲੀ ਕਰੋ ਬਾਬੇ ਦੀ ਕਿਰਪਾ ਨਾਲ। ਮਿੰਦੇ ਨੇ ਪਰਸੋਂ ਚੌਥ ਵੀਡੀਓ ਪਾਈ ਸੀ।
ਚੋ ਕੇ ਲੈ ਕੇ ਜਾਓ।
ਚੋ ਕੇ ਤਸੱਲੀ ਕਰਕੇ ਖੜੋ। ਵੇਖ ਝੋਟੀ ਦਾ ਕੱਦ ਕਾਠ, ਅੱਜ ਝੋਟੀ ਦੇ ਦੇਣੀ ਆ 1,20,000 ਦੀ।
ਟਿੱਪ ਕੇ ਲੈ ਕੇ ਜਾਓ।
ਟਿੱਪ ਕੇ ਲੈ ਕੇ ਜਾਓ। ਬਾਕੀ ਧੰਨਵਾਦ ਜੀ, ਸੰਦੀਪ ਦਾ ਚੈਨਲ ਆ ਵੀਰ ਦਾ, ਇਹ ਕੈਮਰਾਮੈਨ ਹੁਣੀ ਆਏ ਆ। ਤੇ ਕੱਲ੍ਹ ਆਪਣੀ ਵੀਡੀਓ ਪੈ ਜਾਣੀ ਆ। ਨੰਬਰ 9781944425। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਇੱਕ ਦੋ ਵੀਰ ਹੈਗੇ ਆ, ਉਹਨਾਂ ਕਰਨੇ ਹੁੰਦੇ ਮਿੰਦੇ, ਕੋਈ ਚੱਕਰ ਨਹੀਂਗਾ।
ਕੋਈ ਗੱਲ ਨਹੀਂ।
ਮਿਹਰਬਾਨੀ ਜੀ।
ਸਤਿ ਸ਼੍ਰੀ ਅਕਾਲ।